ਗੁਰੂ ਦਾ ਸਿੱਖ ਬੰਦਾ, ਪੈਰ ਸੁੱਜੇ ਹੋਏ ਆ, ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ, ਪਜਾਮਾ ਸਾਰਾ ਵਿੱਚ ਅੰਦਰੋਂ ਟਾਇਲਟ ਨਾਲ।
ਤੁਰਿਆ ਨਹੀਂ ਜਾਂਦਾ। 4 ਦਿਨ ਹੋਏ ਰੋਟੀ ਨਹੀਂ ਖਾਧੀ।
4 ਦਿਨ ਹੋ ਗਏ ਬਾਪੂ ਕਹਿੰਦਾ ਰੋਟੀ। ਬਾਪੂ ਜੀ ਪ੍ਰਸ਼ਾਦਾ। ਬਾਪੂ ਬਲਵਿੰਦਰ ਸਿੰਘ ਜੀ, ਸਨ ਆਫ ਬਹਾਦਰ ਸਿੰਘ। ਬਾਪੂ ਜੀ ਸਾਡੇ ਕੋਲੇ 30/3/24 ਨੂੰ ਆਏ ਸੀ। ਵੀਕਨੈਸ ਬਹੁਤ ਜ਼ਿਆਦਾ ਸੀ, ਕਮਜ਼ੋਰੀ ਸੀ ਸਿਹਤ ਦੇ ਵਿੱਚ, ਮਤਲਬ ਹਾਲਾਤ ਐਸੇ ਸੀਗੇ ਵੀ ਬਿੰਦ ਝੱਟ ਵਾਲੀ ਗੱਲ ਸੀ। ਹੁਣ ਬਾਪੂ ਜੀ ਜਿਵੇਂ ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ, ਵਿੱਚ ਹੀ ਹੋਈ ਜਾਂਦੀ ਲੈਟਰਿਨ।
ਰੋਜ਼ ਹੋ ਰਿਹਾ 4 ਦਿਨ ਤੋਂ। ਪਾਣੀ ਪੀਣਾ ਨਹੀਂ ਰੁਕਦਾ, ਚਾਹ ਪੀਣਾ ਨਹੀਂ ਰੁਕਦੀ।
ਤੁਸੀਂ ਬੈਠੋ, ਕੋਈ ਨਾ, ਕੋਈ ਗੱਲ ਨਹੀਂ, ਆਪਾਂ ਨਵੇਂ ਕੱਪੜੇ, ਕੋਈ ਨਾ, ਬੈਠ ਜਾਓ ਕੁਰਸੀ ਤੇ ਬੈਠ ਜਾਓ, ਬੈਠ ਜਾਓ, ਕੋਈ ਨਾ, ਕੋਈ ਗੱਲ ਨਹੀਂ, ਧੋ ਲਾਂਗੇ ਕੁਰਸੀ ਬਾਪੂ, ਖਰਾਬ ਹੋ ਜੂਗੀ।
ਮੇਰਾ ਸਭ ਦਰਦ ਹੋ ਰਿਹਾ ਬਹੁਤ, ਇਹ ਖਰਾਬ ਹੋ ਗਈ।
ਬਾਪੂ ਜੀ ਬਿਲਕੁਲ ਤੰਦਰੁਸਤ ਵੀ ਨੇ, ਚੜ੍ਹਦੀ ਕਲਾ 'ਚ ਵੀ ਨੇ ਤੇ ਅੱਜ ਬਾਪੂ ਜੀ ਨੂੰ ਲੈਣ ਵਾਸਤੇ ਵੀਰ ਆਏ ਨੇ। ਜਿੰਨੀ ਕੁ ਸੇਵਾ ਸਾਡੇ ਕਰਮਾਂ 'ਚ ਲਿਖੀ ਤੇ ਅਸੀਂ ਕੀਤੀ, ਕੋਈ ਸੇਵਾ ਕਰਦੇ ਆ ਕੋਈ ਊਣਤਾ ਹੀ ਰਹਿ ਗਈ ਹੋਵੇ ਬਾਪੂ ਮਾਫ ਕਰੀਂ ਸਾਤੋਂ ਵੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਬਾਪੂ ਬਲਵਿੰਦਰ ਸਿੰਘ ਜੀ, ਸਨ ਆਫ ਬਹਾਦਰ ਸਿੰਘ। ਬਾਪੂ ਜੀ ਸਾਡੇ ਕੋਲੇ 30/3/24 ਨੂੰ ਆਏ ਸੀ। ਅੱਜ 21/11/24 ਨੂੰ ਆਪਣੇ ਸਫ਼ਰ ਤੇ ਦੁਬਾਰਾ ਚੱਲੇ ਨੇ। ਬਾਪੂ ਜੀ ਦਾ ਪਰਿਵਾਰ ਦੇ ਵਿੱਚ ਕੋਈ ਨਹੀਂ ਪਿੱਛੇ, ਬਾਪੂ ਜੀ ਨੇ ਇਕੱਲਿਆਂ ਹੀ ਜੀਵਨ ਬਤੀਤ ਕੀਤਾ ਲੰਬੇ ਸਮੇਂ ਤੋਂ। ਪਹਿਲਾਂ ਗੁਰੂ ਘਰਾਂ ਦੇ ਵਿੱਚ ਸੇਵਾ ਕਰਦੇ ਸੀ, ਕੱਪੜੇ ਸਿਉਂਦੇ ਸੀ ਗੁਰੂ ਘਰ ਦੇ ਵਿੱਚ, ਚੋਲੇ ਸਿਉਣੇ, ਕਛਹਿਰੇ ਸਿਉਣੇ। ਸਾਡੇ ਕੋਲੇ ਬਾਪੂ ਜੀ ਉੱਤਰਾਖੰਡ ਤੋਂ ਆਏ ਸੀਗੇ ਤੇ ਉੱਥੋਂ ਜਦ ਬਾਪੂ ਜੀ ਸਾਡੇ ਕੋਲੇ ਪਹੁੰਚੇ ਸੀ, ਬਾਪੂ ਜੀ ਦੀ ਹਾਲਤ ਬਹੁਤ ਮਾੜੀ ਸੀ, ਵਾਸ਼ਰੂਮ ਵਿੱਚ ਹੀ ਹੋ ਰਿਹਾ ਸੀ, ਵੀਕਨੈਸ ਬਹੁਤ ਜ਼ਿਆਦਾ ਸੀ, ਕਮਜ਼ੋਰੀ ਸੀ ਸਿਹਤ ਦੇ ਵਿੱਚ, ਮਤਲਬ ਹਾਲਾਤ ਐਸੇ ਸੀਗੇ ਵੀ ਬਿੰਦ ਝੱਟ ਵਾਲੀ ਗੱਲ ਸੀ। ਪ੍ਰਮਾਤਮਾ ਨੇ ਬਾਕੀ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਜਦੋਂ ਉਹਦੀ ਨਿਗਾਹ ਸਿੱਧੀ ਹੁੰਦੀ ਹੈ ਤੇ ਸਾਡੀ ਮਹਾਰਾਜ ਨੇ ਡਿਊਟੀ ਲਾਉਣੀ ਸੀ ਤੇ ਬਾਪੂ ਜੀ ਦੀ ਸੇਵਾ ਸਾਡੇ ਕਰਮਾਂ 'ਚ ਜਿੰਨੀ ਕੁ ਲਿਖੀ ਸੀ। ਤੇ ਬਾਪੂ ਜੀ ਮਹੀਨੇ ਡੇਢ ਮਹੀਨੇ 'ਚ ਹੀ ਕਾਫੀ ਠੀਕ ਹੋ ਗਏ। ਫਿਰ ਇਹਨਾਂ ਦੇ ਪਿੱਛੋਂ ਗੁਰੂ ਘਰ ਤੋਂ ਸਾਨੂੰ ਫੋਨ ਵੀ ਆਏ ਇੱਕ ਦੋ ਬੰਦਿਆਂ ਦੇ ਵੀ ਇਹ ਜੀ ਗਲਤ ਸੀ, ਇਹ ਸ਼ਰਾਬ ਪੀਂਦੇ ਸੀ, ਉਹ ਕਰਦੇ ਸੀ। ਚਲੋ ਸਾਡਾ ਫਰਜ਼ ਹੈ ਜੀ, ਅਸੀਂ ਆਪਣਾ ਫਰਜ਼ ਨਿਭਾਉਂਦੇ ਸੀ। ਬਾਪੂ ਜੀ ਦੇ ਜੀਵਨ ਦੇ ਵਿੱਚ ਜੋ ਮਹਾਰਾਜ ਨੇ ਲਿਖਿਆ ਉਵੇਂ ਹੋਣਾ। ਫਿਰ ਮਹੀਨੇ ਡੇਢ ਮਹੀਨੇ ਬਾਅਦ ਹੀ ਬਾਪੂ ਜੀ ਕਹਿਣ ਲੱਗ ਗਏ ਵੀ ਮੈਂ ਜਾਣਾ। ਤੇ ਮੈਂ ਬਾਪੂ ਜੀ ਨੂੰ ਸਮਝਾਇਆ ਵੀ ਮੈਂ ਕਿਹਾ ਬਾਪੂ ਹਜੇ ਪੂਰਾ ਠੀਕ ਤਾਂ ਹੋਇਆ ਨਹੀਂ ਤੂੰ, ਵੀ ਕਾਹਲੀ ਕਾਹਤੋਂ ਕਰਦਾ ਜਾਣ ਦੀ, ਵੀ ਫੇਰ ਉਹੀ ਹਾਲਤ ਬਣ ਜੂ, ਹਜੇ ਦਵਾਈ ਚੱਲਦੀ ਹੈ ਤੇਰੀ, ਵੀ ਤੂੰ ਟਿਕ ਜਾ, ਵੀ ਜਦੋਂ ਕੋਈ ਤੈਨੂੰ ਲੈਣ ਆਊ ਕੋਈ ਆਪਦੇ ਸਾਥੀ ਸੰਗੀ ਨੂੰ ਕਿਸੇ ਨੂੰ ਸੱਦ ਲਾ, ਵੀ ਫਿਰ ਆਪਾਂ ਭੇਜ ਦਾਂਗੇ। ਤੇ ਫਿਰ ਇੱਦਾਂ ਹੀ ਸਫ਼ਰ ਚੱਲਦਿਆਂ ਕਰੀਬ 8 ਮਹੀਨੇ ਨਿਕਲ ਗਏ ਸਾਡੇ supneya da ghar ਵਿੱਚ ਬਾਪੂ ਦੇ ਨਾਲ। ਅੱਜ ਬਾਪੂ ਜੀ ਬਿਲਕੁਲ ਤੰਦਰੁਸਤ ਵੀ ਨੇ, ਚੜ੍ਹਦੀ ਕਲਾ 'ਚ ਵੀ ਨੇ ਤੇ ਅੱਜ ਬਾਪੂ ਜੀ ਨੂੰ ਲੈਣ ਵਾਸਤੇ ਵੀਰ ਆਏ ਨੇ। ਇਹ ਵੀਰੇ ਹੁਣ ਵੀ ਉੱਤਰਾਖੰਡ ਤੋਂ ਆਏ ਨੇ। ਉੱਤਰਾਖੰਡ ਤੋਂ ਬਾਪੂ ਜੀ ਗੁਰਦੁਆਰਾ ਸਾਹਿਬ ਤੋਂ ਹੀ ਆਏ ਤੁਸੀਂ?
ਹਾਂਜੀ, ਹਾਂ, ਗੁਰਦੁਆਰਾ ਸਾਹਿਬ।
ਕਿਹੜਾ ਗੁਰਦੁਆਰਾ ਸਾਹਿਬ?
ਨਾਨਕਪੁਰੀ ਟਾਂਡਾ।
ਨਾਨਕਪੁਰੀ ਟਾਂਡਾ, ਸੌਰੀ ਮੈਂ ਭੁੱਲ ਗਿਆ ਨਾਮ। ਨਾਨਕਪੁਰੀ ਟਾਂਡਾ ਤੋਂ ਪਹੁੰਚੇ ਨੇ ਬਾਈ ਹੁਣੀ ਉੱਤਰਾਖੰਡ ਤੋਂ। ਬਾਈ ਜੀ ਗੁਰਜੀਤ ਸਿੰਘ ਬਾਜਵਾ, ਸੰਦੀਪ ਸਿੰਘ ਤੇ ਪੂਰਨ ਸਿੰਘ, ਤੇ ਇਹ ਤਿੰਨੋਂ ਵੀਰ ਬਾਪੂ ਜੀ ਨੂੰ, ਬਲਵਿੰਦਰ ਸਿੰਘ ਜੀ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਨੇ। ਤੇ ਬਾਪੂ ਜੀ ਤੰਦਰੁਸਤ ਨੇ, ਚੜ੍ਹਦੀ ਕਲਾ 'ਚ ਨੇ। ਅਰਦਾਸ ਕਰਿਓ ਬਾਪੂ ਬਲਵਿੰਦਰ ਸਿੰਘ ਦਾ ਆਉਣ ਵਾਲਾ ਜੀਵਨ ਵੀ ਤੰਦਰੁਸਤੀ ਭਰਿਆ ਹੋਵੇ, ਆਪਦੀ ਜ਼ਿੰਦਗੀ ਆਪਣੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਬਤੀਤ ਕਰ ਸਕਣ। ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ। ਜਿੰਨੀ ਕੁ ਸੇਵਾ ਸਾਡੇ ਕਰਮਾਂ 'ਚ ਲਿਖੀ ਤੇ ਅਸੀਂ ਕੀਤੀ, ਕੋਈ ਸੇਵਾ ਕਰਦੇ ਆ ਕੋਈ ਊਣਤਾਈ ਰਹਿ ਗਈ ਹੋਵੇ ਬਾਪੂ ਮਾਫ ਕਰੀਂ ਸਾਤੋਂ ਵੀ। ਬਸ ਜਿੰਨਾ ਕੁ ਸਾਡਾ ਫਰਜ਼ ਸੀ ਅਸੀਂ ਨਿਭਾਇਆ।
ਨਹੀਂ, ਬਹੁਤ ਵਧੀਆ।
ਗੁਰੂ ਕਿਰਪਾ ਕਰਨ ਤੇਰੇ ਤੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।